ਦਿੱਲੀ ਨੰਬਰ ਦੀ ਤੇਜ਼ ਰਫ਼ਤਾਰ ਗੱਡੀ ਨੇ ਖੰਬੇ ਦੇ ਵਿੱਚ ਟੱਕਰ ਮਾਰੀ ਹੈ ਤੇ ਬਿਜਲੀ ਦਾ ਖੰਭਾ ਹੀ ਟੁੱਟ ਕੇ ਡਿੱਗ ਗਿਆ ਜਿਸ ਦੇ ਵਿੱਚ 4 ਦੇ ਕਰੀਬ ਕੁੱਤਿਆਂ ਦੀ ਜਾਨ ਚਲੀ ਗਈ ਹੈ ਤਾਂ ਦੱਸ ਦਈਏ ਕਿ ਬਿਜਲੀ ਦੇ ਖੰਬੇ ਦੇ ਉੱਪਰ ਬਿਜਲੀ ਦਾ ਟਰਾਂਸਫਾਰਮਰ ਲੱਗਿਆ ਹੋਇਆ ਸੀ ਤੇ ਚਸ਼ਮਦੀਦ ਦਾ ਹੈ ਕਹਿਣਾ ਹੈ ਕਿ ਪਹਿਲਾਂ ਤੜਕਸਰ ਗੱਡੀ ਸਵਾਰ ਦੇ ਵੱਲੋਂ ਮੰਦਰ ਦੀ ਦੀਵਾਰ ਦੇ ਨਾਲ ਟੱਕਰ ਮਾਰੀ ਗਈ ਹੈ ਉਸ ਤੋਂ ਬਾਅਦ ਦੀਵਾਰ ਨੂੰ ਤੇ ਮੰਦਰ ਦੇ ਗੇਟ ਨੂੰ ਤੋੜ ਦਿੱਤਾ ਗਿਆ ਉਸ ਤੋਂ ਬਾਅਦ ਬਿਜਲੀ ਦੇ ਖੰਬੇ ਨੂੰ ਟੱਕਰ ਮਾਰੀ ਜਾਂਦੀ ਹੈ ਜਿਸ ਦੇ ਚਲਦਿਆ ਖੰਭਾ ਤੇ ਟਰਾਂਸਫਾਰਮਰ ਹੇਠਾ ਡਿੱਗੇ ਨੇ ਤੇ ਕਰੰਟ ਲੱਗਨ ਦੇ ਨਾਲ ਚਾਰ ਕੁੱਤਿਆਂ ਦੀ ਜਾਨ ਚਲੀ ਗਈ ਹੈ ਉੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸੇ ਦਰਮਿਆਨ ਜਿਹੜੇ ਜਾਂਚ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਤਾਂ ਉਹਨਾਂ ਦੋ ਨੌਜਵਾਨਾਂ ਨੂੰ ਕਬਜ਼ੇ ਦੇ ਵਿੱਚ ਲਿਆ ਹਾਲਾਂਕਿ ਗੱਡੀ ਦੇ ਵਿੱਚ ਸਵਾਰ ਬਾਕੀ ਨੌਜਵਾਨ ਉਥੋਂ ਭੱਜ ਗਏ ਨੇ ਜਨਾਬ ਦੀਪਾਲ ਪੁਲਿਸ ਕਰ ਰਹੀ ਹੈ ਜੀ ਜੀ ਕੀ ਨਾਮ ਦੇ ਆਪਣਾ ਤੇ ਕੀ ਗੱਲ ਬਾਰੇ ਰਮੀ ਜੀ ਮੇਰਾ ਨਾਮ ਤੇ ਸਵੇਪਚਾਰ ਦੇ ਦੀ ਗੱਲ ਹੈਗੀ ਆ ਗੱਡੀ ਬੜੀ ਸਪੀਡ ਤੇ ਆਈ ਇਹਨੇ ਖੰਭਾ ਤੋੜਦਾ ਬੱਤੀ ਵਾਲਾ ਅੱਛਾ ਤੇ ਖੰਭਾ ਤੋੜਨ ਤੋਂ ਬਾਅਦ ਇਹ ਮੰਦਰ ਆਪਣੇ ਲਾਹੂ ਕਿਸਮਾਂ ਦੀ ਕਾਲੀ ਤੋੜਤੀ ਆ ਆ ਗੇਰ ਤੋੜ ਦਿੱਤਾ ਜੇ ਮੋਟਰ ਮੋਟਰ ਵੀ ਸਾਰੀ ਤੋੜ ਦਿੱਤੀ ਆ ਕਾਰਨ ਪੱਥਰ ਵਾਚੀ ਗਿਆ ਜੀ ਕਿੰਨੇ ਨੌਜਵਾਨ ਸੀਗਾ ਤੇ ਗੱਡੀ ਕਾਦੀ ਕਿੱਲੋ ਗੱਡੀ ਵਿੱਚ ਖੰਭਾ ਟੁੱਟਣ ਦੇ ਨਾਲ ਬੱਤੀ ਚੱਲ ਗਈ ਜਦੋਂ ਤੱਕ ਆਪਾਂ ਆਏ ਆ ਤੇ ਉਦੋਂ ਤੱਕ ਉਹ ਨਿਕਲ ਕੇ ਭੱਜ ਗਏ ਸੀ ਤੇ ਜਿਨ੍ਹਾਂ ਨੇ ਮਤਲਬ ਕਿ ਜਿਹੜੇ ਮੌਕੇ ਤੇ ਦੇਖਿਆ ਉਹਨਾਂ ਨੇ ਚਾਰ ਤੋਂ ਮੇਰੇ ਹਾਲ ਚਾਰ ਪੰਜ ਬੰਦੇ ਹੈਗੇ ਸੀ ਤੇ ਦਿੱਲੀ ਨੰਬਰ ਦੀ ਗੱਡੀ ਜੇ ਵਾਈਟ ਕਲਰ ਦੀ ਸਿਆਜ ਕਾਰਨ ਪਤਾ ਲੱਗਾ ਕਿ ਮੁੰਡੇ ਨਸ਼ੇ 'ਚ ਸੀ ਇਹ ਆ ਰਸੋਈ ਤੇ ਮੱਥੇ ਨਹੀਂ ਲੱਗੇ ਨਿਕਲ ਕੇ ਭੱਜ ਹੀ ਗਏ ਆ ਆਪਾਂ ਦੇ ਕੋਲ ਦੇ ਲੈਣੇ ਸੀ ਚੀਜ਼ਾਂ ਸੀ ਅੱਜ ਕੱਲ੍ਹ ਕੰਪਲੇਨ ਕੀਤੀ ਹੈ ਹਾਂ ਹਾਂ ਮੁੰਜੀ ਸਾਹਿਬ ਆਏ ਫੋਟੋਆਂ ਖਿੱਚ ਕੇ ਲੈ ਕੇ ਗਏ ਆ ਡੀ ਡਿਵੀਜ਼ਨ ਵਾਲੇ ਮੰਦਰ ਦਾ ਇਹ ਤੁਸੀਂ ਕਿੰਨਾ ਕੁ ਕਹਿ ਸਕਦੇ ਆ ਆਪਾਂ ਮੋਢਾ ਟੁੱਟ ਗਿਆ ਸਟੈਪਾ ਫੂਪਾ ਟੁੱਟ ਗਿਆ ਕੰਧ ਟੁੱਟ ਗਈ ਗੇਟ ਟੁੱਟ ਗਿਆ ਵਾ ਗੇਟ ਟੁੱਟਾ ਹੀ ਉਹ 2.5 ਲੱਖ ਦਾ ਮੰਦਰ ਦਾ ਨੁਕਸਾਨ ਹੋ ਗਿਆ ਜੀ ਅੱਛਾ ਜੀ ਤੇ ਨਾਲ ਇਹ ਜਾਨਵਰ ਵੀ ਮੋਟ ਹੋਈ ਗਏ ਹਾਂਜੀ ਉਹ ਹੈ ਜੇ ਤਿੰਨ ਜਾਲਵਾ ਰਹਿ ਗਏ ਉਹ ਵੀ ਇੱਕ ਗੱਡੀ ਦੇ ਲੇਕ ਚ ਗੱਡੀ ਥੱਲੇ 4 ਰਹਿ ਗਏ ਜੀ ਕੋਈ ਪ੍ਰਕਾਸ਼ ਨੂੰ ਬੰਦ ਕਰ ਪ੍ਰਸ਼ਾਸਨ ਨੂੰ ਆਡੇ ਮੰਦਰ ਦਾ ਜੋ ਹਰਜਾਨਾ ਦਿੱਤਾ ਜਾਵੇ ਬੰਦੇ ਫੜੇ ਜਾਣ ਕੀ ਗੱਲਬਾਤ ਹੈਗੀ ਕੀ ਚੱਕਰ ਹੈਗਾ ਉਹ ਪਤਾ ਲੱਗੇ ਕਿ ਜਿਹੜਾ ਮੰਦਰ ਦਾ ਨੁਕਸਾਨ ਆ ਉਹਦੇ ਭਰਨਾ ਪੈਣਾ ਹੈ ਤਾਂ ਲੱਗਦਾ ਨਹੀਂ ਕਿ ਕੋਈ ਆਮ ਬੰਦਾ ਹੁੰਦਾ ਤੇ ਉਹਦਾ ਜਾਨੀ ਨੁਕਸਾਨੀ ਹੋ ਸਕਦਾ ਸੀ ਉਹ ਤਾਂ ਹੋ ਹੀ ਜਾਣਾ ਸੀ ਬਾਕੀ ਫੰਕਸ਼ਨ ਹੈ ਵਾਏ ਇੱਥੇ ਰਾਤੀ ਫੰਕਸ਼ਨ ਹੀ ਆ ਵੇਖੋ ਅਰੇ ਰਾਤੀ ਫੰਕਸ਼ਨ ਹੀ ਹੈਗਾ ਫੰਕਸ਼ਨ ਹੈ ਵਾਏ ਸ਼ੁਕਰ ਕਰੋ ਕਿ ਫੰਕਸ਼ਨ ਖਤਮ ਹੋ ਟਕਾ ਹੈ ਨਹੀਂ ਤੇ ਜਿੱਦਾਂ ਇੱਥੇ ਭੀੜ ਇਕੱਠੀ ਹੈ ਸੀ ਉੱਥੇ ਤੰਦੂਰ ਲੱਗਾ ਹੋਇਆ ਸੀ ਤੰਦੂਰ ਲੱਗਾ ਹੋਇਆ ਸੀ ਉਹਦੇ ਸਾਰੇ ਮਰ ਜਾਣੇ ਸੀ ਜਿੱਦਾਂ ਗੱਡੀ ਚੜਾਈ ਜਾਂਦੀ ਉਹਨਾਂ ਦੇ ਉੱਪਰ ਇਹ ਸਵੇਰੇ ਮਾਰਨਿੰਗ 4 ਵਜੇ ਹੋਇਆ ਸਾਡੇ ਟਾਣੇ ਦੀ ਬੈਕ ਸਾਈਡ ਆ ਗੱਡੀ ਸਿਆਜਾ ਦਿੱਲੀ ਨੰਬਰ ਜਿਹਦਾ ਓਨਰ ਫਰੀਦਕੋਟ ਦਾ ਜੀ ਇੱਕ ਹੋਟਲ 'ਚ ਠਹਿਰਿਆ ਸੀ ਜਿਹੜਾ 골ਡਨ ਐਵਨੂ ਨੈਕਸਟ ਲੈਵਲ ਹੋਟਲ ਆ ਉਹਦੇ ਵਿੱਚ ਠਹਿਰੇ ਸੀ ਇਹ ਜਿਹੜੇ ਮੁੰਡੇ ਆ ਅ ਹਰਸ਼ ਕੱਕੜ ਆ ਤੇ ਗੌਤਮ ਸ਼ਰਮਾ ਆ ਜੀ ਇਹ ਉਥੇ ਮੈਨੇਜਰ ਦਾ ਤੇ ਹਾਊਸਕੀਪਿੰਗ ਦਾ ਕੰਮ ਕਰਦੇ ਆ ਜੀ ਇਹਨਾਂ ਨੇ ਉਥੋਂ ਗੱਡੀ ਇਹ ਲਈ ਆ ਤੇ ਇਸ ਜਿਹੜਾ ਮੁੰਡਾ ਵਾ ਗੌਤਮ ਸ਼ਰਮਾ ਇਹਦਾ ਜਨਮ ਦਿਨ ਸੀ ਜੀ ਇਹਨਾਂ ਨੇ ਉਥੋਂ ਖਾਦਾ ਪੀਤਾ ਪਾਰਟੀ ਪੁੱਟੀ ਕੀਤੀ ਤੇ ਉਥੋਂ ਗੱਡੀ ਇੰਦਰ ਲਾਏ ਕਿਉਂਕਿ ਰਹਿਣ ਵਾਲੇ ਵੀ ਇੱਥੋਂ ਦੇ ਆ ਇੱਥੇ ਆਣ ਕੇ ਗੱਡੀ ਕਿਤੇ ਫਾਸਤੀ ਉਹ ਗੱਡੀ ਆਣ ਕੇ ਤੇ ਹਿੱਟ ਕਰ ਗਈ ਟਰਾਂਸਫਰਮ ਦੇ ਨਾਲ ਤੋਂ ਟੁੱਟਣ ਕਰਕੇ ਤੋਂ ਟਰਾਂਸਫਰਮ ਨਾਲ ਦੀ ਗੱਡੀ ਦੇ ਉੱਤੇ ਡਿੱਗ ਪਿਆ ਤੇ ਗੱਡੀ ਟੁੱਟ ਲਾਸ ਹੋ ਗਈ ਬਾਕੀ ਵੈਰੀਫਾਈ ਕਰ ਰਹੇ ਹਾਂ ਹੋਰ ਵੀ ਸਰ ਇਹ ਤੋਂ ਨੁਕਸਾਨ ਵੀ ਆਇਆ ਕੋਈ ਲਾਗੇ ਚਾਕੇ ਗਿਆ ਨਾ ਲਾਗੇ ਨੁਕਸਾਨ ਇੱਕ ਤਾਂ ਬਿਜਲੀ ਬੋਰਡ ਦਾ ਹੋਇਆ ਜੀ ਇੱਕ ਲਾਗੇ ਮੰਦਰ ਆ ਮੰਦਰ ਦਾ ਗੇਟ ਗੂਟ ਵੀ ਟੁੱਟਾ ਵਾ ਉਹ ਉੱਥੇ ਡੌਗ ਹੁੰਦੇ ਨੇ ਕੁੱਤੇ ਹੁੰਦੇ ਨੇ ਰਹਿੰਦੇ ਪੱਕੇ ਉਹ ਕਰੰਟ ਲੱਗਣ ਨਾਲ ਉਹਨਾਂ ਦੀ ਵੀ ਡੈਥ ਹੋਈ ਹੈ ਕਿਉਂਕਿ ਉਹ ਉਹ ਉੱਥੇ ਫਿਰਦੇ ਰਹਿੰਦੇ ਆ ਉਹ ਟ੍ਰਾਂਸਫਰਮ ਡੇਗਨ ਨਾਲ ਜੀ ਗਰੰਟੀ ਉਹ ਉਹਨਾਂ ਨਾਲ ਲੱਗ ਕੇ ਉਹਨਾਂ ਦੇ ਇਤਨੇ ਨਹੀਂ ਗੱਡੀ ਗੱਡੀ ਦੇ ਨਾਮ ਤੱਕ ਪੰਜ ਪੰਜ ਨੇ ਚਲਾ ਰਹੇ ਗੁਰੂ ਹਾਂ ਪੰਜ ਨੇ ਜਾਨੀ ਨੁਕਸਾਨ ਤੇ ਨਹੀਂ ਆ ਸਕਦਾ ਨਹੀਂ ਜਾਨੀ ਕਿਸੇ ਦਾ ਨੁਕਸਾਨ ਨਹੀਂ ਹੋਇਆ ਸਾਡੇ ਕੋਲ ਦੋ ਬੰਦੇ ਅਸੀਂ ਲਿਆਂਦੇ ਆ ਤਿੰਨ ਅਜੇ ਹੋਰ ਲੈ ਕੇ ਆਉਣੇ ਬਾਕੀ ਸਾਰੀ ਗੱਲ ਵੈਰੀਫਾਈ ਕਰਦੇ ਹਾਂ ਸਸਤ ਨਹੀਂ ਜਾਏਗੀ ਸ਼ਾਰਕਾਂ ਤੇ ਅਬ ਬੈਟਰ ਚਲਾ ਰਹੇ ਯਾਨੀ ਕੋਈ ਅਸਲ ਕੋਈ ਗਲਤੀ ਨਹੀਂ ਹੋਈ ਕੋਈ ਕਿਸ ਤਰ੍ਹਾਂ ਇਸ ਨੂੰ ਨਹੀਂ ਚਾਹੀਦਾ ਕਿ ਉੱਥੇ ਲੱਗੇ ਕਰੇ ਕਿ ਹੋਟਲ ਦਾ ਕੋਈ ਵੇਟਰ ਲੈ ਕੇ ਰੋਟੀ ਲੈਣ ਆ ਰਿਹਾ ਹੈ ਇਹ ਕੋਈ ਗੱਲ ਨਹੀਂ ਨਹੀਂ ਹੋਟਲ ਜੀ ਕੰਮ ਕਰਦੇ ਆ ਇੱਕ ਮੈਨੇਜਰ ਦੀ ਪੋਸਟ ਤੇ ਆ ਤੇ ਇੱਕ ਹਾਊਸਕੀਪਿੰਗ ਉਹ ਸਫਾਈ ਸਭ ਹੀ ਨਹੀਂ ਕਰਦੇ ਜਿਹੜੇ ਉਹਦੇ ਤੇ ਆ